ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਸੋਈ ਦਿਵਸ ਸੁਹਾਵੜਾ, ਜਿਤ ਪ੍ਰਭ ਆਵੇ ਚਿਤ। ਜਿਤ ਦਿਨ ਵਿਸਰੇ ਪਾਰ ਬ੍ਰਹਮ, ਫਿੱਟ ਭਲੇਰੀ ਰੁੱਤ। ਮੱਘਰ ਮਾਹੇ ਸੁਹੰਦੀਆਂ, ਹਰ ਪੀਰ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਤਨ ਮਨ ਮੌਲੇ ਆਰਾਮ ਸਿਉ, ਸੰਗ ਸਾਧ ਸਹੇਲੜੀਆਂ। ਸਾਧ ਜਣਾ ਤੇ ਬਾਹਰੀ, ਸੇ ਰਹਿਣ ਅਕੇਲੜੀਆਂ। ਤਿਨ ਦੁਖ ਨ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ। ਰਤਨ ਜਵੇਹਰ ਲਾਲ ਹਰ, ਕੰਠ ਤਿਨਾ ਜੜੀਆਂ। ਨਾਨਕ ਬਾਂਛੇ ਧੂੜ ਤਿਨ, ਪ੍ਰਭ ਸ਼ਰਣੀ ਦਰ ਪੜੀਆਂ। ਮੱਘਰ ਪ੍ਰਭ ਆਰਾਧਨਾ, ਬੌੜ ਨ ਜਨਮੜੀਆਂ। ਨਾਨਕ ਬਾਛੇ ਧੂੜ ਤਿਨ, ਪ੍ਰਭ ਸ਼ਰਣੀ ਦਰ ਪੜੀਆਂ। ਮੱਘਰ ਪ੍ਰਭ ਆਰਾਧਨਾ, ਬੌੜ ਨ ਜਨਮੜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਦੇ ਯੋਗ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਪਾਰ ਪੁਰਬਾਂ ਨੂੰ, ਅਵਤਾਰ ਪੁਰਬ ਗੁਰਪੁਰਬ ਨੂੰ ਸਮਰਪਿਤ ਹਾਜ਼ਰੀਆਂ ਭਰ ਰਹੇ ਹੋ। ਅੱਜ ਗੁਰੂ ਸਵਾਰਿਓ ਸੰਗਰਾਂਦ ਦਾ ਵੀ ਦਿਹਾੜਾ ਹੈ। ਮੱਘਰ ਮਹੀਨੇ ਦੀ ਸੰਗਰਾਂਦ ਸਭ ਸੰਗਤਾਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਸਭ ਤੇ ਮਿਹਰ ਭਰਿਆ ਸਤਿਗੁਰੂ ਜੀ ਹੱਥ ਰੱਖਣ। ਆਓ ਵਿਚਾਰ ਸਾਂਝੀ ਕਰੀਏ ਮੱਘਰ ਮਹੀਨੇ ਦੀ। ਮੱਘਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ ਹਾਂ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲਣ। ਪਿਆਰਿਓ, ਇਸ ਮੱਘਰ ਮਹੀਨੇ ਦੇ ਸ਼ਬਦ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਦੱਸ ਦੇਵਾਂ ਕਿ ਕਾਇਨਾਤ ਸਾਜਣ ਤੋਂ ਬਾਅਦ ਸਭ ਤੋਂ ਪਹਿਲਾਂ ਅਕਾਲ ਪੁਰਖ ਪਰਮਾਤਮਾ ਆਇਆ ਸੀ। ਅਕਾਲ ਪੁਰਖ ਪਰਮਾਤਮਾ ਤੇ ਪਹਿਲਾਂ ਤੋਂ ਸੀ।
ਪਰ ਜਿਸ ਵੇਲੇ ਧਰਤੀ ਨੂੰ ਸਾਜਿਆ, ਆਹਿਸਤਾ ਆਹਿਸਤਾ ਧਰਤੀ ਤੇ ਜੀਵ ਜੰਤੂ ਪੌਦੇ ਪੈਦਾ ਹੋਏ, ਮਨੁੱਖਾ ਜਨਮ ਆਇਆ, ਪਸ਼ੂ ਪੰਛੀ ਆਏ। ਆਹਿਸਤਾ ਆਹਿਸਤਾ ਪਿਆਰਿਓ ਅੱਗੇ ਅੱਗੇ ਕਦਮ ਦਰ ਕਦਮ ਵਧਦੇ ਗਏ ਔਰ ਅਕਾਲ ਪੁਰਖ ਪਰਮਾਤਮਾ ਨੇ ਚੁਰਾਸੀ ਲੱਖ ਜੂਨ ਸਾਜ ਦਿੱਤੀ। ਚੁਰਾਸੀ ਲੱਖ ਚੁਰਾਸੀ ਲੱਖ ਜਿਹੜੀ ਜੂਨ ਹੈ ਨਾ ਪਿਆਰਿਓ, ਬਿਆਲੀ ਲੱਖ ਪਾਣੀ ਦੇ ਵਿੱਚ ਹੈ ਤੇ ਬਿਆਲੀ ਲੱਖ ਧਰਤੀ ਦੇ ਉੱਤੇ ਹੈ। ਔਰ ਸਤਿਗੁਰੂ ਨੇ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕਰਦਿਆਂ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਅਕਾਲ ਪੁਰਖ ਪਰਮਾਤਮਾ ਨੂੰ ਇੱਕ ਮਰਦ ਪ੍ਰਧਾਨ ਗਿਣਦੇ ਨੇ। ਬਿਆਸ ਜਿਹੜੀ ਚੁਰਾਸੀ ਲੱਖ ਜੂਨ ਹੈ ਪਿਆਰਿਓ, ਉਹਨੂੰ ਸਾਨੂੰ ਇੱਕੇ ਹੀ ਜਗ੍ਹਾ ਦੇ ਉੱਤੇ ਫਿਕਸ ਕੀਤਾ ਹੈ। ਕਹਿਣ ਦਾ ਭਾਵ ਕਿ ਇਸਤਰੀ ਪੁਰਖ ਦਾ ਕੋਈ ਫਰਕ ਨਹੀਂ ਰੱਖਿਆ, ਸਾਨੂੰ ਜੀਵ ਰੂਪੀ ਇਸਤਰੀਆਂ ਕਰਕੇ ਸੰਬੋਧਨ ਕੀਤਾ ਹੈ। ਇਹ ਇਸਤਰੀ ਜਾਤੀ ਤੇ ਨਾ ਸਮਝ ਲਿਓ ਕਿ ਸ਼ਬਦ ਸਾਡੇ ਵਾਸਤੇ ਹੈ, ਇਹ ਸਾਰੀ ਕਾਇਨਾਤ ਵਾਸਤੇ ਹੈ, ਇਹ ਚੁਰਾਸੀ ਲੱਖ ਜੂਨ ਵਾਸਤੇ ਹੈ। ਔਰ ਸਤਿਗੁਰੂ ਕਹਿੰਦੇ ਕੀ ਪਏ ਨੇ, ਆਓ ਸਰਵਣ ਕਰੀਏ। ਮੱਘਰ ਮਾਹੇ ਸੁਹੰਦੀਆਂ ਹਰ ਪੇੜ ਸੰਗ ਬੈਠੀ। ਮੱਘਰ ਦੇ ਮਹੀਨੇ ਦੇ ਵਿੱਚ ਉਹ ਜੀਵ ਰੂਪੀ ਇਸਤਰੀਆਂ ਸੋਹਣੀਆਂ ਲੱਗਦੀਆਂ ਨੇ ਜਿਹੜੀਆਂ ਪ੍ਰਭੂ ਪਤੀ ਪਰਮਾਤਮਾ ਦੇ ਕੋਲ ਬੈਠੀਆਂ ਨੇ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲਣ। ਤੇ ਪਿਆਰਿਓ, ਜਿਹੜੇ ਜੀਵ ਰੂਪੀ ਇਸਤਰੀਆਂ ਪਰਮਾਤਮਾ ਦੇ ਨਾਲ ਮਿਲ ਗਈਆਂ, ਜਿਨ੍ਹਾਂ ਤੇ ਮਾਲਕ ਦੀ ਕਿਰਪਾ ਹੋ ਗਈ, ਜਿਨ੍ਹਾਂ ਤੇ ਪਰਮੇਸ਼ਰ ਦਾ ਮਿਹਰ ਭਰਿਆ ਹੱਥ ਹੋ ਗਿਆ, ਪਿਆਰਿਓ ਉਹਨਾਂ ਦੀ ਸ਼ੋਭਾ ਨਹੀਂ ਗਿਣੀ ਜਾ ਸਕਦੀ। ਉਹਨਾਂ ਦੀ ਸ਼ੋਭਾ ਅਸੀਂ ਕਰ ਹੀ ਨਹੀਂ ਸਕਦੇ, ਕਿਉਂਕਿ ਉਹ ਪਰਮਾਤਮਾ ਦਾ ਰੂਪ ਹੋ ਗਿਆ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੀ। ਤਨ ਅਤੇ ਮਨ ਪਰਮੇਸ਼ਰ ਦੇ ਰੰਗ ਦੇ ਵਿੱਚ ਰੰਗਿਆ ਗਿਆ। ਕਦੋਂ? ਜਦੋਂ ਸਾਧ ਸੰਗਤ ਦੇ ਵਿੱਚ ਬੈਠ ਕੇ ਪਿਆਰੇ, ਸਮੁੱਚੀ ਸਾਧ ਸੰਗਤ ਦੇ ਵਿੱਚ ਬੈਠ ਕੇ ਤਨ ਅਤੇ ਮਨ ਆਪਣਾ ਮੌਲਿਆ, ਉਤਸ਼ਾਹ 'ਚ ਆਇਆ, ਪਰਮੇਸ਼ਰ ਦੀ ਕਿਰਪਾ ਹੋਈ, ਪਰਮਾਤਮਾ ਦੇ ਰੰਗ ਦੇ ਵਿੱਚ ਰੰਗਿਆ ਗਿਆ। ਜਦੋਂ ਸਾਧ ਸੰਗ ਸਹੇਲੜੀਆਂ, ਸੰਗ ਸਾਧ ਸਹੇਲੜੀਆਂ ਭਾਵ ਕਿ ਸਾਰੀ ਸਾਧ ਸੰਗਤ ਜਦੋਂ ਅਸੀਂ ਇੱਕ ਪ੍ਰੇਮ ਦੇ ਨਾਲ ਗੁਰੂ ਦਰ ਤੇ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਆਏ।
ਜਿਨੀ ਰਾਵਿਆ ਸਾਧ ਜਨਾਂ ਤੇ ਬਾਹਰੀ, ਸੇ ਰਹਿਣ ਅਕੇਲੜੀਆਂ। ਹੁਣ ਪਿਆਰਿਓ, ਅੱਗੇ ਵੇਖੋ ਚੇਤਾਵਨੀ ਵੀ ਦਿੱਤੀ ਹੈ ਕਿ ਜਿਹੜਾ ਗੁਰੂ ਦਰ ਤੋਂ ਦੂਰ ਹੈ, ਜਿਹੜਾ ਗੁਰੂ ਦਰ ਦੇ ਨਾਲ ਨਹੀਂ ਜੁੜਦਾ, ਪਿਆਰਿਓ ਸਤਿਗੁਰੂ ਕਹਿੰਦੇ ਸਾਧ ਜਨਾਂ ਤੇ ਬਾਹਰੀ, ਜਿਨ੍ਹਾਂ ਸਾਧ ਸੰਗਤ ਦਾ ਰੰਗ ਨਹੀਂ ਮਾਣਿਆ, ਸੇ ਰਹਿਣ ਅਕੇਲੜੀਆਂ। ਉਹਨਾਂ ਨੂੰ ਕੋਈ ਸਹਾਰਾ ਨਹੀਂ, ਨਾ ਪਰਮਾਤਮਾ ਦਾ ਨਾ ਕਿਸੇ ਦਾ। ਤਿਨ ਦੁੱਖ ਨ ਕਬਹੂ ਉਤਰੇ, ਸੇ ਜਮ ਕੇ ਵਸ ਪੜੀਆਂ। ਤੇ ਇਹਨਾਂ ਦੇ ਦੁੱਖ ਕਦੇ ਨਹੀਂ ਉਤਰ ਸਕਦੇ, ਉਹਨਾਂ ਤੇ ਜਮਾਂ ਦਾ ਡੰਡਾ ਹਰ ਵੇਲੇ ਖੜਕਦਾ ਰਹਿੰਦਾ ਹੈ ਪਿਆਰਿਓ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ। ਤੇ ਜਿਨ੍ਹਾਂ ਨੇ ਪਰਮੇਸ਼ਰ ਪਰਮਾਤਮਾ ਨੂੰ ਸਿਰਜਿਆ ਤੇ ਉਹਨਾਂ ਦੇ ਨਾਲ ਸਤਿਗੁਰੂ ਹਰ ਵੇਲੇ ਖੜਾ ਦਿਸਦਾ ਹੈ, ਨਜ਼ਰ ਆਉਂਦਾ ਹੈ। ਔਰ ਸਾਧ ਸੰਗਤ ਦੀ ਕਿਰਪਾ ਦੇ ਵਿੱਚ, ਗੁਰੂ ਦੀ ਕਿਰਪਾ ਦੇ ਵਿੱਚ ਅਸੀਂ ਹਰ ਵੇਲੇ ਸਤਿਗੁਰੂ ਦੇ ਆਨੰਦ ਮਾਣਦੇ ਹਾਂ। ਤੇ ਸਤਿਗੁਰੂ ਅੱਗੇ ਕਹਿੰਦੇ ਨੇ, ਰਤਨ ਜਵੇਹਰ ਲਾਲ ਹਰ ਕੰਠ ਤਿਨਾਂ ਜੜੀਆਂ। ਜਿਹੜੇ ਪਰਮੇਸ਼ਰ ਦੇ ਨਾਲ ਜੁੜ ਗਏ, ਉਹਨਾਂ ਨੇ ਆਪਣੇ ਹਿਰਦੇ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਵਸਾ ਲਿਆ ਤੇ ਹਿਰਦੇ ਦੇ ਵਿੱਚ ਇਸ ਤਰ੍ਹਾਂ ਕਰਕੇ ਪਿਆਰਿਓ ਫਿੱਟ ਕਰ ਲਿਆ। ਕੋਈ ਕਾਰੋਬਾਰ ਕਰਦੇ ਹਾਂ, ਹਾਥ ਪਾਉ ਸਭ ਕਾਮ ਸਾਜ, ਚੀਤ ਨਿਰੰਜਣ ਨਾਲ ਚਿੱਤ ਨੂੰ ਪਰਮੇਸ਼ਰ ਦੇ ਨਾਲ ਇਸ ਤਰ੍ਹਾਂ ਜੋੜ ਲਿਆ ਜਿਵੇਂ ਕਿ ਇੱਕ ਮਾਲਾ ਦੇ ਵਿੱਚ ਮਣਕੇ ਪਰੋਤੇ ਹੋਣ ਔਰ ਉਹਨਾਂ ਨੂੰ ਆਪਾਂ ਜਪੀ ਚੱਲੀਏ, ਨਾਲ ਸਿਮਰਨ ਕਰੀ ਕਰੀ ਚੱਲੀਏ ਤੇ ਸਤਿਗੁਰੂ ਦੀ ਕਿਰਪਾ ਹੋ ਜਾਂਦੀ ਹੈ। ਤੇ ਪਿਆਰਿਓ, ਜਿਹੜਾ ਗੁਰੂ ਦੇ ਨਾਲ ਨਹੀਂ ਜੁੜਦਾ, ਜਿਹੜਾ ਗੁਰੂ ਤੋਂ ਬਾਹਰ ਹੈ, ਉਹ ਨਖਸਮਾ ਬੂਟਾ ਪਿਆਰਿਓ ਹੋ ਜਾਂਦਾ, ਨਖਸਮਾ। ਜਿਵੇਂ ਇੱਕ ਤਿਲਾਂ ਦੀ ਖੇਤੀ ਕੀਤੀ ਹੋਵੇ ਤੇ ਕਈ ਵਾਰੀ ਤਿਲ ਬੀਜੇ ਹੋਣ ਪਿਆਰਿਓ, ਤੇ ਕੋਈ ਬੂਟਾ ਜਿਸ ਨੂੰ ਫਲ ਨਹੀਂ ਲੱਗਦਾ ਉਹ ਸਾਈਡ 'ਤੇ ਰਹਿ ਜਾਂਦਾ, ਤੇ ਕਈ ਵਾਰੀ ਪਿਆਰਿਓ ਉਹਨੂੰ ਵੱਢੀਦਾ ਵੀ ਨਹੀਂ, ਬਾਕੀ ਤਿਲ ਵੱਢ ਲਈਦੇ। ਫਸਲ ਦੇ ਵਿੱਚ ਜਿਹੜੇ ਬੂਟੇ ਨੂੰ ਫਲ ਨਾ ਲੱਗਾ ਹੋਵੇ, ਕੱਲਾ ਦੁਕੱਲਾ ਬੂਟਾ ਜਿਵੇਂ ਛੱਡ ਦਿੰਦੇ ਹਾਂ, ਪਰਮੇਸ਼ਰ ਦੇ ਦਰ 'ਤੇ ਜਿਹੜਾ ਪਰਮੇਸ਼ਰ ਦੇ ਨਾਲ ਨਹੀਂ ਜੁੜਦਾ ਪਿਆਰਿਓ, ਉਹਦਾ ਵੀ ਉਹ ਨਖਸਮੇ ਬੂਟੇ ਵਰਗਾ ਹਾਲ ਹੁੰਦਾ। ਸੋ ਅੱਗੇ ਸਤਿਗੁਰੂ ਕਹਿੰਦੇ, ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ, ਨਾਨਕ ਬਾਂਛੇ ਧੂੜ ਤਿਨ ਪ੍ਰਭ ਸ਼ਰਣੀ ਦਰ ਪੜੀ। ਤੇ ਪਿਆਰਿਓ, ਜਿਹੜੇ ਦਰ ਤੇ ਆ ਕੇ ਅਕਾਲ ਪੁਰਖ ਪਰਮਾਤਮਾ ਦੀ ਗੋਦ ਵਿੱਚ ਬੈਠ ਗਏ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਵਿੱਚ ਸਾਧ ਸੰਗਤ ਵਿੱਚ ਬੈਠ ਕੇ ਸਿਮਰਨ ਸੁਣਿਆ, ਸਿਮਰਨ ਕੀਤਾ, ਸਿਮਰਨ ਦੇ ਨਾਲ ਜੁੜ ਗਏ ਪਿਆਰਿਓ। ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਮੈਨੂੰ ਐਸੇ ਗੁਰਮੁਖਾਂ ਪਿਆਰਿਆਂ ਦੇ ਚਰਨਾਂ ਦੀ ਧੂੜੀ ਪ੍ਰਾਪਤ ਹੋ ਜਾਵੇ, ਮੇਰੇ ਵਾਸਤੇ ਧੰਨ ਹੈ।
ਸੋ ਅੱਗੇ ਸਤਿਗੁਰੂ ਕਹਿੰਦੇ ਆ, ਮੱਘਰ ਪ੍ਰਭ ਆਰਾਧਨਾ ਬੌੜ ਨਾ ਜਨਮੜੀਆਂ। ਹੁਣ ਕਿੱਡੀ ਵੱਡੀ ਗੱਲ ਕਹਿ ਗਏ। ਮੱਘਰ ਦੇ ਮਹੀਨੇ ਦੇ ਵਿੱਚ ਜਿਹੜਾ ਪਰਮੇਸ਼ਰ ਦਾ ਚੌਵੀ ਘੰਟੇ ਹਿਰਦੇ ਵਿੱਚ ਮਾਲਾ ਬਣਾ ਕੇ ਨਾਮ ਜਪੇਗਾ ਪਿਆਰਿਓ, ਉਹਦਾ ਜਨਮਾਂ ਦਾ ਲੇਖਾ ਕੱਟਿਆ ਜਾਵੇਗਾ। ਲੇਖਾ ਕਿੱਡਾ ਸੌਖਾ ਸਾਨੂੰ ਸਤਿਗੁਰੂ ਨੇ ਕਿਰਪਾ ਕਰ ਦਿੱਤੀ ਸਾਡੇ ਤੇ। ਸਾਨੂੰ ਉਹਨੇ ਇੱਕ ਐਸਾ ਹੁਕਮ ਬਖਸ਼ਿਸ਼ ਕਰ ਦਿੱਤਾ, ਇਲਾਹੀ ਹੁਕਮ ਬਖਸ਼ਿਸ਼ ਕਰ ਦਿੱਤਾ, ਜਿਸ ਦੇ ਨਾਲ ਸਾਡੀ ਕਾਇਆ ਪਲਟ ਹੋ ਸਕਦੀ ਹੈ, ਸਾਡਾ ਜੰਮਣ ਮਰਨ ਦਾ ਗੇੜ ਕੱਟਿਆ ਜਾ ਸਕਦਾ ਹੈ। ਪਿਆਰਿਓ, ਜੇ ਅਸੀਂ ਇਸ ਮੱਘਰ ਦੇ ਮਹੀਨੇ ਦਾ ਸਤਿਗੁਰੂ ਦੇ ਨਾਲ ਜੁੜ ਕੇ ਸਹੀ ਇਸਤੇਮਾਲ ਕਰ ਲਈਏ ਤਾਂ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ, ਮੱਘਰ ਮਹੀਨੇ ਦੇ ਜੋ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ, ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਤਰ੍ਹਾਂ ਤੇ ਲਗਾਉਂਦੇ ਹੋ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।